ਹਾਂਜੀ, ਕਿਵੇਂ ਹੋ? ਤੁਹਾਨੂੰ ਆਹ ਦੇਖ ਕੇ ਤਾਂ ਕਲੀਅਰ ਹੋ ਗਿਆ ਹੋਊ ਵੀ ਆਪਾਂ ਰੁੱਖਾਂ ਦੇ ਨਾਲ, ਦਰਖਤਾਂ ਦੇ ਨਾਲ ਕਿੰਨਾ ਪਿਆਰ ਆ। ਪਰ ਇਸ ਤੋਂ ਬਾਅਦ ਵੀ ਅੱਜ ਮੈਂ ਘੱਟੋ ਘੱਟ 20 ਕੁ ਰਵਾਇਤੀ 15 ਤੋਂ 20 ਕੁ ਰਵਾਇਤੀ ਦਰਖਤ ਆਪਣੇ ਘਰੇ ਲਾਇਆ। ਆਹ ਦੇਖੋ, ਅਰਜਨ ਦਾ ਲਾਇਆ ਇਹ। ਇਹ ਵੱਡਾ ਹੋਊਗਾ, ਇਹਦਾ ਚੜ੍ਹਦੀ ਵਾਲੇ ਪਾਸੇ ਵੀ ਪਰਛਾਵਾਂ ਹੋਊਗਾ, ਛਿਪਦੀ ਵਾਲੇ ਪਾਸੇ ਵੀ। ਇੱਕ ਆਹ ਦਰਖਤ ਲਾਇਆ, ਦੇਖੋ, ਇਹਦਾ ਮੈਂ ਨਾਂ ਨਹੀਂ ਜਾਣਦਾ, ਇਹ ਸੁਖਚੈਨ ਦੀ ਨਸਲ ਚੋਂ ਆ, ਥੋੜ੍ਹਾ ਜਿਹਾ ਉਹ ਤੋਂ ਅਲੱਗ ਆ ਇਹ ਵੈਰਾਈਟੀ। ਕਿਉਂਕਿ ਆਹ ਪੇੜ ਮੈਂ ਵੱਢ ਦੇਣਾ ਗਾ ਥੋੜ੍ਹਾ, ਕਿਉਂਕਿ ਇਹ ਕੱਚਾ ਦਰਖਤ ਹੈ, ਛਾਂ ਵਾਸਤੇ ਪੂਰਾ ਹਜੇ ਪੱਕਾ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਇੱਕ ਪਲਾਨਿੰਗ ਹੋਰ ਕੀਤੀ ਆ। ਆਹ ਦੇਖੋ, ਨਿੰਮ ਲਾਈ ਆ, ਠੀਕ ਆ। ਉਸ ਤੋਂ ਬਾਅਦ ਇਹ ਸਹਿਤੂਤ ਹੈ, ਇਹਨੂੰ ਛਾਂਗਣਾ ਨਹੀਂ ਪੈਂਦਾ, ਇਹਦੀ ਛਾਂ ਵੀ ਬਹੁਤ ਹੁੰਦੀ ਆ। ਫਿਰ ਇਹ ਤੋਂ ਬਾਅਦ ਨਿੰਮ ਲਾਈ ਆ ਇੱਥੇ, ਫਿਰ ਇੱਥੇ ਤੂਤ ਲਾਇਆ ਦੇਸੀ, ਕਿਉਂਕਿ ਇਹ ਸਰਦੀਆਂ ਦੇ ਵਿੱਚ ਇਹਨੂੰ ਛਾਂਗ ਕੇ ਨਾਲੇ ਤਾਂ ਟੋਕਰੇ ਟਾਕਰੇ ਬਣਿਆ ਕਰਨਗੇ ਅਤੇ ਨਾਲੇ ਇਹ ਆਪਣੇ ਛਾਂ ਦੇ ਕੰਮ ਵੀ ਆਊਗਾ। ਉਸ ਤੋਂ ਬਾਅਦ ਆਪਾਂ ਇੱਧਰ ਦੋ ਦਰਖਤ ਲਾਏ ਆ। ਇਹ ਆਮ ਵੱਡੀਆਂ ਸੜਕਾਂ 'ਤੇ ਹੁੰਦੇ ਆ, ਇਹਨੂੰ ਲੰਬੇ ਲੰਬੇ ਜਿਹੇ ਨਾ ਤੋਰੀਆਂ ਜਿਹੀਆਂ ਲੱਗਦੀਆਂ ਨੇ। ਇਹ ਵੀ ਗੁਣਾਕਾਰੀ ਦਰਖਤ ਆ। ਇਹਦੇ ਨਾਲ ਦੇ ਦੋ ਲਾਇਆ, ਜਦੋਂ ਚੜ੍ਹਦੀ ਧੁੱਪ ਆਇਆ ਕਰੂਗੀ ਫਿਰ ਇਹ ਉੱਚੇ ਬਹੁਤ ਹੁੰਦੇ ਆ, ਪਰਛਾਵਾਂ ਦਿਆ ਕਰਨ। ਇੱਕ ਮਿੱਤਰੋ ਆਹ ਲਾਈ ਆ, ਜਿਹਨੂੰ ਪਸੰਦ ਤਾਂ ਬਹੁਤ ਕਰਦੇ ਆ, ਆਮ ਆਪਣੇ ਗਾਣਿਆਂ ਦੇ ਵਿੱਚ ਵੀ ਚੱਲਦੀ ਆ, ਠੀਕ ਆ। ਕਿੱਕਰ ਦੇ ਫੁੱਲਾਂ ਦੀ ਕੌਣ ਕਰੇਂਦਾ ਰਾਖੀ, ਜੇ ਫੁੱਲ ਨੇ ਇਹਦੇ ਕੰਡੇ ਵੀ ਹੋਣਗੇ, ਪਰ ਅੱਜ ਕੱਲ੍ਹ ਮਿੱਤਰੋ ਕਿੱਕਰ ਦੀ ਦਾਤਣ ਕਰਨ ਨੂੰ ਮਿਲਦੀ ਨਹੀਂ। ਅਤੇ ਉਸ ਤੋਂ ਇਲਾਵਾ ਆਪਣਾ ਅੰਦਰ ਵੀ ਵਿਹੜਾ ਕਾਫੀ ਵੱਡਾ। ਇਹ ਦਰਖਤਾਂ ਦੀ ਸ਼ੁਰੂਆਤ ਜੁਲਾਈ ਮਹੀਨੇ 'ਚ ਹੁਣ ਤਾਂ ਕੀਤੀ ਹੈ ਬਈ ਬਾਰਸ਼ਾਂ ਸ਼ੁਰੂ ਹੋ ਗਈਆਂ, ਜਿੰਨੀਆਂ ਕੁ ਹੋਣਗੀਆਂ। ਖਬਰਾਂ 'ਚ ਤਾਂ ਪੰਜਾਬ 'ਚ ਬਹੁਤ ਬਾਰਸ਼ ਹੈ, ਪਰ ਮਿੱਟੀ ਦੇ ਹਿਸਾਬ ਨਾਲ, ਮਿੱਟੀ ਦੀ ਗਿੱਲ ਦੇ ਹਿਸਾਬ ਨਾਲ ਇਹ ਬਾਰਸ਼ ਬਿਲਕੁਲ 0% ਹੀ ਹੈ। ਹਜੇ ਇਹਨੇ ਮਾੜੀ ਮੋਟੀ ਗੰਦਗੀ ਸਾਫ਼ ਕੀਤੀ। ਫਿਰ ਇੱਥੇ ਆ ਜਿਹੜਾ ਤੁਹਾਨੂੰ ਛੋਟਾ ਜਿਹਾ ਦਰਖਤ ਦਿਖਦਾ, ਇੱਥੇ ਨਿੰਮ ਸੀ ਆਪਣੀ ਘੱਟੋ ਘੱਟ 5 ਸਾਲ ਦੀ, ਐਤਕੀ ਸੁੱਕ ਗਈ। ਉਹਦੀ ਜਗ੍ਹਾ 'ਤੇ ਮੈਂ ਇੱਥੇ ਐਤਕੀ ਜਾਮਣ ਟਰਾਈ ਕੀਤੀ ਹੈ, ਠੀਕ ਹੈ। ਇਹ ਜਾਮਣ ਲਾਈ ਆ। ਅਤੇ ਇੱਕ ਆਹ ਜਗ੍ਹਾ 'ਤੇ ਸੀਗੇ ਮੱਝਾਂ ਵਾਸਤੇ, ਆਪਣੇ ਛਾਂ ਵਾਸਤੇ ਸਹਿਤੂਤ ਨਾਲ ਡੇਕ ਲਾਈ ਆ, ਰਿਸਕ ਨਹੀਂ ਲਿਆ, ਠੀਕ ਹੈ। ਫਿਰ ਆਪਾਂ ਇੱਥੇ ਵੀ ਇੱਕ ਤੂਤ ਲਾਇਆ ਅੱਜ ਨਵਾਂ, ਅਤੇ ਇੱਕ ਆਲਰੇਡੀ ਇਹ ਨਿੰਮ ਅਤੇ ਆਹ ਸੁਖਚੈਨ ਆਪਣਾ ਚੱਲ ਰਿਹਾ, ਉਹਦੇ ਨਾਲ ਬੇਰੀ ਆ, ਠੀਕ ਆ। ਇੱਕ ਇੱਧਰਲੇ ਪਾਸੇ ਸਾਈਡ 'ਤੇ ਲਾਈ ਆ ਨਿੰਮ, ਅਤੇ ਇੱਕ ਨਿੰਮ ਆਪਾਂ ਲਾਈ ਆ ਬਿਲਕੁਲ ਜਿੱਥੇ ਆਪਣਾ ਆਹ ਅੰਦਰਲਾ ਮਤਲਬ ਵਿਹੜਾ ਲਾ ਲਓ, ਜੋ ਮਰਜ਼ੀ ਲਾ ਲਓ, ਇਹ ਆਹ ਚੀਜ਼ ਇੱਥੇ ਵੀ ਨਿੰਮ ਲਾਈ ਹੈ। ਅਤੇ ਦੂਸਰਾ ਮੈਂ ਦੋਸਤੋ ਵੀਡੀਓ ਦੇ ਲਾਸਟ 'ਤੇ ਦੱਸਣਾ ਚਾਹੁੰਦਾ ਵੀ ਦਰਖਤਾਂ ਦੇ ਸਾਈਡਾਂ 'ਤੇ ਨਾ ਮੈਂ ਫਰਸ਼ ਫੁਰਸ਼ ਪੱਟਤਾ ਸਾਰਾ ਹੀ, ਠੀਕ ਆ। ਅਤੇ ਆਹ ਵਿਚਾਲੇ ਆਪਾਂ ਬਿੱਲ ਦਾ ਦਰਖਤ ਲਾਇਆ ਹੋਇਆ, ਇਹ ਆਪਣਾ ਤੂਤਾਂ ਵਾਲਾ ਖੂਹ ਹੈ। ਇਹ ਬਿੱਲ ਦਾ ਦਰਖਤ ਆਪਣੇ ਹੋਰ ਹੈ, ਬਹੁਤ ਗੁਣਾਕਾਰੀ ਦਰਖਤ ਹੈ, ਜਿਹੜੇ ਬੰਦਿਆਂ ਨੂੰ ਪਹਿਚਾਣ ਆ ਪਤਾ ਲੱਗ ਜੂ। ਇਹਦੇ ਨਾਲ ਸੁਹੰਜਣ। ਮੇਰਾ ਵੀਡੀਓ ਬਣਾਉਣ ਦਾ ਥੋੜ੍ਹੀ ਜਿਹੀ ਲੰਬੀ ਹੋ ਗਈ, ਹਲਕੀ ਜਿਹੀ। ਅਤੇ ਇੱਕ ਇਹ ਵੀ ਦਰਖਤ ਲਾਇਆ ਆਪਾਂ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਸੁਖਚੈਨ ਦੀ ਨਸਲ ਚੋਂ ਬਹੁਤ ਵਧੀਆ ਦਰਖਤ ਆ, ਪੱਕੇ ਥਾਵੇਂ ਵੀ ਹੋ ਜਾਂਦਾ। ਥੋੜ੍ਹੀ ਜਿਹੀ ਲੰਬੀ ਹੋ ਗਈ ਵੀਡੀਓ। ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਸੀ ਵੀ ਸੱਜਣੋ, ਇੱਕ ਤਾਂ ਰਵਾਇਤੀ ਦਰਖਤ ਲਾਓ, ਇੱਕ ਦਰਖਤ ਲਾਓ ਹੀ ਲਾਓ। ਆਪਣੀਆਂ ਮਾਤਾਵਾਂ ਭੈਣਾਂ ਰੋਜ਼ ਝਾੜੂ ਉਹਨਾਂ ਨੇ ਮਾਰਨਾ ਹੀ ਮਾਰਨਾ, ਉਹ ਫਰਸ਼ 'ਤੇ ਵੀ ਘਸਾਉਣਾ, ਊਂ ਵੀ ਘਸਾਉਣਾ। ਤੁਹਾਡਾ ਇਕੱਲਾ ਪੱਥਰ ਦਾ ਘਰ ਚੰਗਾ ਨਹੀਂ ਜੇ ਲੱਗਦਾ ਜਿੰਨਾ ਚਿਰ ਵਿੱਚ ਹਰੇਵਾਈ ਨਹੀਂ, ਦਰਖਤ ਨਹੀਂ। ਮੈਂ ਕਈ ਪਿੰਡਾਂ ਦੇ ਵਿੱਚ ਜਾਂਦਾ, ਜਦੋਂ ਮੈਨੂੰ ਕੋਈ ਦਰਖਤਾਂ ਵਾਲਾ ਘਰ ਮਿਲਦਾ, ਮਨ ਬੜਾ ਖੁਸ਼ ਹੁੰਦਾ, ਮਨ ਬੜਾ ਗਦਗਦ ਹੁੰਦਾ। ਠੀਕ ਹੈ। ਉਹ ਮਿੱਤਰੋ, ਇਹ ਜੰਨਤ ਇੱਥੇ ਹੀ ਹੈ। ਜੇ ਤੁਸੀਂ ਨਹੀਂ ਦਰਖਤ ਲਾਉਂਦੇ ਤਾਂ ਤੁਹਾਡੀ ਉਹ ਕੋਈ ਜੰਨਤ ਵਾਲਾ ਸਵਾਦ ਨਹੀਂ ਹੈਗਾ। ਅਤੇ ਇਹਦੇ ਨਾਲ ਆਪਣੇ ਦਰਖਤ ਇੱਥੇ ਲਾਏ ਵੇ ਆ, ਚੰਦਨ ਦੇ ਵੀ ਆ। ਚੰਦਨ ਦਾ ਦਰਖਤ ਦੂਜੇ ਦੀ ਤਾਕਤ ਨਾਲ ਚੱਲਦਾ, ਇਸ ਕਰਕੇ ਇਹਦੇ ਲਵੇ ਦਰਖਤ ਲਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਵੀਡੀਓ ਚੰਗੀ ਲੱਗੀ ਆਪਣੀ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਸਿਰਫ ਵਾਤਾਵਰਨ ਪ੍ਰੇਮੀਆਂ ਲਈ ਅਤੇ ਜਾਂ ਇੱਕ ਜਾਗਰੂਕ ਕਰਨ ਲਈ। ਲਾਉਣਾ ਔਖਾ, ਪੱਟ ਤਾਂ ਜਦੋਂ ਮਰਜ਼ੀ ਦਿਓ, ਕੋਸ਼ਿਸ਼ ਕਰੋ ਲਾਉਣ ਦੀ ਵੱਧ ਤੋਂ ਵੱਧ ਦਰਖਤ। ਧੰਨਵਾਦ ਜੀ।